ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਮੁੜ ਬਣ ਗਏ, ਉਹ ਆਪਣਾ ਕੰਮ ਢੰਗ ਨਾਲ ਕਰ ਰਹੇ ਨੇ, ਅਗਲੇ ਤਰੀਕੇ ਨਾਲ ਕੰਮ ਕਰ ਰਹੇ ਨੇ। ਤੁਹਾਡੀ ਇਹ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਚੁਣੀ ਹੋਈ ਮੈਂਬਰਸ਼ਿਪ ਹੈ, ਇਹਦਾ ਅੱਗੇ ਕਰੋਗੇ ਕੀ?
ਅਸੀਂ ਚਾਹੁੰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਮੁੱਠ ਹੋਵੇ, ਮਜ਼ਬੂਤ ਹੋਵੇ, ਪੁਨਰ ਸੁਰਜੀਤ ਹੋਵੇ, ਕੋਈ ਨਵੀਂ ਪਾਰਟੀ ਹੋਰ ਨਾ ਬਣੇ ਅਤੇ ਸਾਰੇ ਇੱਕ ਪਲੇਟਫਾਰਮ ਤੇ ਪੰਥ ਦੇ ਪੰਜਾਬ ਦੇ ਭਲੇ ਲਈ ਕੰਮ ਕਰੀਏ।
ਤੁਹਾਡੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ, ਪਰ ਸਾਹਮਣੇ ਵਾਲੀ ਧਿਰ ਜਿਹੜੀ ਹੈ ਉਹਦੇ ਤੱਕ ਅਪਰੋਚ ਤੁਸੀਂ ਕਰ ਰਹੇ ਹੋ ਜਾਂ ਉਹਨਾਂ ਨੇ ਅਪਰੋਚ ਕੀਤੀ ਹੈ ਕਿ ਆਓ ਆਪਾਂ ਇੱਕ ਹੋ ਜਾਈਏ?
ਦੇਖੋ, ਜੇ ਲ- ਪਾਰਟੀ ਨੂੰ ਸਰਵਾਈਵ ਕਰਨਾ ਫਿਰ ਤਾਂ ਲੋੜ ਹੀ ਆ ਨਾ। ਜੇ ਆਪਣਾ ਸੋਚਣਾ ਵੱਖਰੀ ਗੱਲ, ਜੇ ਪਾਰਟੀ ਨੂੰ ਤਕੜਾ ਕਰਨਾ।
ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਕਹਾਣੀ ਸੀ, ਉਹੀ ਕਹਾਣੀ ਦੁਬਾਰਾ।
ਦੇਖੋ, ਅਸੀਂ ਤਾਂ ਆਪਣੀ ਜਿਹੜੀ ਸੇਵਾ ਲੱਗੀ akal takht sahib ਵੱਲੋਂ ਉਹਨੂੰ ਨਿਭਾ ਰਹੇ ਹਾਂ। ਬਾਕੀ ਗੁਰੂ ਸਾਹਿਬ ਮਿਹਰ ਕਰਨਗੇ, ਛੇਵੇਂ ਪਾਤਸ਼ਾਹ ਜਿਨ੍ਹਾਂ ਨੇ ਸੇਵਾ ਲਾਈ ਆਪੇ ਪਾਰਟੀ ਨੂੰ ਮਜ਼ਬੂਤ ਕਰਨਗੇ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਖਲਾਅ ਪੈਦਾ ਹੋਇਆ, ਉਸ ਤੋਂ ਬਾਅਦ ਕਈ ਕੁਝ ਵਾਪਰ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਅਸਤੀਫਾ ਵੀ ਦੇਤਾ, ਦੁਬਾਰਾ ਪ੍ਰਧਾਨ ਚੁਣਿਆ ਵੀ ਗਿਆ। ਬਹੁਤ ਸਾਰੀਆਂ ਜਿਹੜੀਆਂ ਅਸੀਂ ਰਾਇਆਂ ਆਈਆਂ, ਉਹਦੇ ਵਿਚਾਲੇ ਵਿਚਾਲੇ ਪੰਜ ਮੈਂਬਰੀ ਕਮੇਟੀ ਵੀ ਆਪਣਾ ਕੰਮ ਕਰਦੀ ਰਹੀ, ਭਰਤੀ ਕਰਦੀ ਰਹੀ। ਹੁਣ ਇਹ ਪੰਜ ਮੈਂਬਰੀ ਕਮੇਟੀ ਨੇ ਭਰਤੀ ਕਿੰਨੀ ਕਰ ਲਈ ਔਰ ਉਸ ਭਰਤੀ ਤੋਂ ਬਾਅਦ ਕੀ ਨਵਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਹੋਂਦ ਦੇ ਵਿੱਚ ਆ ਰਿਹਾ? ਇਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਦਰਅਸਲ ਅੱਗੇ ਕੰਮ ਕਿਸ ਤਰ੍ਹਾਂ ਦੇ ਨਾਲ ਕਰੇਗੀ, ਇਹ ਇਸ ਬਾਬਤ ਸਾਰੇ ਸਵਾਲ ਕਰਾਂਗੇ। ਮੇਰੇ ਨਾਲ ਸਰਦਾਰ Manpreet Singh Ayali ਹੈਗੇ ਨੇ, ਦਾਖੇ ਤੋਂ ਮੌਜੂਦਾ ਵਿਧਾਇਕ ਵੀ ਨੇ। ਇਆਲੀ ਸਾਹਿਬ, ਕਿੰਨੀ ਭਰਤੀ ਹੋ ਚੁੱਕੀ ਹੈ ਹੁਣ ਤੱਕ?
ਫਾਰਮ ਪੱਚੀ ਲੱਖ ਤੋਂ ਲੱਖ ਤੋਂ ਵੱਧ ਚਲੇ ਗਏ ਨੇ, ਤਕਰੀਬਨ ਛੱਬੀ ਲੱਖ ਦੇ ਕਰੀਬ ਚਲੇ ਗਏ ਨੇ ਤੇ ਹੁਣ ਵਾਪਸੀ ਆਉਣੀ ਸ਼ੁਰੂ ਹੋ ਗਈ ਆ ਤੇ ਮੇਰਾ ਖਿਆਲ ਇੱਕ ਡੇਢ ਮਹੀਨੇ 'ਚ ਸਾਰੀ ਵਾਪਸੀ ਆ ਜਾਊਗੀ।
ਜੀ, ਅਪਰੋਕਸੀਮੇਟਲੀ ਜੇ ਇੱਕ ਆਪਾਂ ਅੰਦਾਜ਼ੇ ਦੀ ਗੱਲ ਕਰੀਏ ਤਾਂ ਵੀਹ ਲੱਖ, ਬਾਈ ਲੱਖ, ਚੌਵੀ ਲੱਖ, ਕਿੰਨੇ ਕੁ ਤੁਹਾਡੇ ਕੋਲੇ ਵਾਪਸੀ ਹੁਣ ਤੱਕ ਕੋਈ ਹੋਈ?
ਨਹੀਂ ਨਹੀਂ, ਹਜੇ ਤੱਕ ਤਾਂ ਡੇਢ ਦੋ ਲੱਖ ਤੱਕ ਵਾਪਸ ਆਈ ਆ।
ਅੱਛਾ, ਵਾਪਸੀ ਹੋਣ ਸ਼ੁਰੂ ਹੋ।
ਹਾਂ, ਹੁਣੇ ਸ਼ੁਰੂ ਹੋਈ ਨਾ ਵਾਪਸ ਆਉਣੀ। ਹਾਂ ਹਾਂ, ਸ਼ੁਰੂ ਵੀ ਕੀਤੀ ਨੂੰ ਦੋ ਮਹੀਨੇ ਹੋਏ, ਵਿੱਚ ਵਾਢੀ ਦਾ ਸੀਜ਼ਨ ਆ ਆ ਗਿਆ ਸੀ ਨਾ, ਇਸ ਕਰਕੇ ਹੁਣੇ ਹੀ ਆਉਣੀ ਸ਼ੁਰੂ ਹੋਈ ਆ।
ਇਆਲੀ ਸਾਹਿਬ, ਸੰਗਤ ਇਸ ਗੱਲ ਦੀ ਉਡੀਕ ਕਰ ਰਹੀ ਹੈ ਕਿ ਭਰਤੀ ਠੀਕ ਹੈ ਚੱਲ ਰਹੀ ਹੈ, ਲੋਕਾਂ ਦੇ ਵਿੱਚ ਉਤਸ਼ਾਹ, ਤੁਸੀਂ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਤੁਹਾਡੀਆਂ ਬਹੁਤ ਸਾਰੀਆਂ ਵੀਡੀਓ ਫੋਟੋ ਦੇਖੀ ਦੀਆਂ, ਵੱਡੇ ਵੱਡੇ ਪੰਡਾਲ ਹੁੰਦੇ ਨੇ, ਹਾਲ ਭਰੇ ਹੋਏ ਹੁੰਦੇ ਆ। ਹੋਏਗਾ ਕੀ ਇਸ ਤੋਂ ਅੱਗੇ? ਸ਼੍ਰੋਮਣੀ ਅਕਾਲੀ ਦਲ ਨੇ ਪ੍ਰਧਾਨ ਚੁਣ ਲਿਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਮੁੜ ਬਣ ਗਏ, ਉਹ ਆਪਣਾ ਕੰਮ ਢੰਗ ਨਾਲ ਕਰ ਰਹੇ ਨੇ, ਅਗਲੇ ਤਰੀਕੇ ਨਾਲ ਕੰਮ ਕਰ ਰਹੇ ਨੇ। ਤੁਹਾਡੀ ਇਹ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਚੁਣੀ ਹੋਈ ਮੈਂਬਰਸ਼ਿਪ ਹੈ, ਇਹਦਾ ਅੱਗੇ ਕਰੋਗੇ ਕੀ?
ਦੇਖੋ, ਇਹਦੇ ਵਿੱਚ ਜੋ ਸਾਨੂੰ ਆਦੇਸ਼ ਹੋਇਆ ਉਹਦੇ ਮੁਤਾਬਕ ਅ, ਭਰਤੀ ਅ, ਹੋਣ ਤੋਂ ਬਾਅਦ ਸਾਰੇ ਡੈਲੀਗੇਟ ਚੁਣੇ ਜਾਣਗੇ। ਡੈਲੀਗੇਟ ਚੁਣਨ ਤੋਂ ਬਾਅਦ ਅੱਗੇ ਦੇਖੋ ਸਮੇਂ ਦੇ ਹੱਥ ਵਾ ਬਸ ਹੈ ਨਾ, ਆਉਣ ਵਾਲਾ ਸਮਾਂ ਜਿਹੜਾ ਉਦੋਂ ਐਸਜੀਪੀਸੀ ਇਲੈਕਸ਼ਨ ਆਉਂਦੀ ਆ, ਉਹਦੇ 'ਚ ਫੈਸਲਾ ਹੋਣਾ ਵੀ ਪੰਥ ਕਿਹਦੇ ਨਾਲ ਆ, ਜਿਹਦੇ ਨਾਲ ਪੰਥ ਉਹੀ ਅਕਾਲੀ ਦਲ ਆ। ਤੇ ਉਹਦੇ ਨਾਲ ਹੀ ਲੀਗਲ ਵੇ ਵੀ ਨੇ ਉਸ ਪਾਸੇ ਵੀ ਜਿਹੜੀ ਆ, ਤੇ ਨਾਲ ਅਸੀਂ ਤਾਂ ਇਹ ਵੀ ਚਾਹੁੰਦੇ ਆ ਵੀ ਪੰਥ ਦੀ ਏਕਤਾ ਹੋਵੇ, ਹੈ ਨਾ, ਵੀ ਜਿਹੜੀ ਇਹ ਲੀਡਰਸ਼ਿਪ ਹੈਗੀ ਆ, ਇੱਕ ਲੱਖਾਂ ਲੋਕ ਜਿਹੜੇ ਅਸੀਂ ਜੋੜ ਰਹੇ ਆ, ਕੀ ਉਹ ਸਾਰਿਆਂ ਨੂੰ ਅਕਾਲੀ ਦਲ ਨਾਲ ਜੋੜਨਾ ਨਹੀਂ ਚਾਹੁੰਦੇ?
ਉਹਦੇ ਲਈ ਕਈ ਜਗ੍ਹਾ ਆਪਣੇ ਹਿੱਤ ਤਿਆਗਣ ਦੀ ਲੋੜ ਹੈਗੀ ਨਾ ਸਾਰਿਆਂ ਨੂੰ, ਤੇ ਅਸੀਂ ਇਹਦੇ ਲਈ ਤਿਆਰ ਬੈਠੇ ਹਾਂ। ਆਪ ਵੀ ਅਸੀਂ ਚਾਹੁੰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਮੁੱਠ ਹੋਵੇ, ਮਜ਼ਬੂਤ ਹੋਵੇ, ਪੁਨਰ ਸੁਰਜੀਤ ਹੋਵੇ, ਕੋਈ ਨਵੀਂ ਪਾਰਟੀ ਹੋਰ ਨਾ ਬਣੇ ਅਤੇ ਸਾਰੇ ਇੱਕ ਪਲੇਟਫਾਰਮ ਤੇ ਪੰਥ ਦੇ ਪੰਜਾਬ ਦੇ ਭਲੇ ਲਈ ਕੰਮ ਕਰੀਏ। ਸਾਡੀ ਕੋਸ਼ਿਸ਼ ਹੋਊ, ਬਾਕੀ ਸਮਾਂ ਦੱਸੂਗਾ।
Akal takht sahib ਵੱਲੋਂ ਵੀ ਇਸ ਗੱਲ ਦੀ ਚਾਰਾਜੋਈ ਹੋਈ ਸੀ, ਤੁਹਾਨੂੰ ਨਵੇਂ ਜਥੇਦਾਰ ਸਾਹਿਬ ਨੇ ਵੀ ਬੁਲਾਇਆ ਸੀ, ਉੱਥੇ ਵੀ ਜ਼ਾਹਿਰ ਜੀ ਗੱਲ ਹੈ ਕਿ ਇਹ ਗੱਲ ਹੋਈ ਹੋਣੀ ਹੈ ਕਿ ਚਲੋ ਇਕੱਠੇ ਹੋਵੋ, ਪਰ ਤੁਹਾਡੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ, ਪਰ ਸਾਹਮਣੇ ਵਾਲੀ ਧਿਰ ਜਿਹੜੀ ਹੈ ਉਹਦੇ ਤੱਕ ਅਪਰੋਚ ਤੁਸੀਂ ਕਰ ਰਹੇ ਹੋ ਜਾਂ ਉਹਨਾਂ ਨੇ ਅਪਰੋਚ ਕੀਤੀ ਹੈ ਕਿ ਆਓ ਆਪਾਂ ਇੱਕ ਹੋ ਜਾਈਏ?
ਹਾਂਜੀ, ਨਹੀਂ ਚਲੋ ਹਜੇ ਤਾਂ ਨਹੀਂ, ਦੇਖੋ ਇੱਕ ਤਾਂ ਕਦੇ ਵੀ ਹੋ ਸਕਦੇ ਆ, ਲੇਕਿਨ ਉਹਦੇ ਲਈ ਫਿਰ ਮੈਂ ਉਹੀ ਗੱਲ ਕਰਦਾ ਨਾ, ਤਿਆਗ ਦੀ ਭਾਵਨਾ ਉਹ ਜ਼ਰੂਰੀ ਆ ਨਾ ਸਾਰਿਆਂ 'ਚ ਹੀ।
ਨਹੀਂ ਕੀ ਪਤਾ ਦੁਬਾਰਾ ਪ੍ਰਧਾਨ ਚੁਣ ਲਏ ਗਏ, ਤਿਆਗ ਕੌਣ ਕਰੂਗਾ ਜੀ?
ਚਲੋ ਕੋਲ ਨੂੰ ਦੇਖੋ, ਜੇ ਪਾਰਟੀ ਨੂੰ ਸਰਵਾਈਵ ਕਰਨਾ ਫਿਰ ਤਾਂ ਲੋੜ ਹੀ ਆ ਨਾ। ਜੇ ਆਪਣਾ ਸੋਚਣਾ ਵੱਖਰੀ ਗੱਲ, ਜੇ ਪਾਰਟੀ ਨੂੰ ਤਕੜਾ ਕਰਨਾ।
ਫਿਰ ਤਾਂ ਕਹਾਣੀ ਉੱਥੇ ਹੀ ਖੜੀ ਹੈ ਅਯਾਲੀ ਸਾਹਿਬ, ਜਿਹੜੀ ਅੱਜ ਤੋਂ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਕਹਾਣੀ ਸੀ, ਉਹੀ ਕਹਾਣੀ ਦੁਬਾਰਾ।
ਨਹੀਂ ਦੇਖੋ ਦੇਖੋ ਅਸੀਂ ਤਾਂ ਆਪਣੀ ਜਿਹੜੀ ਸੇਵਾ ਲੱਗੀ akal takht sahib ਵੱਲੋਂ ਉਹਨੂੰ ਨਿਭਾ ਰਹੇ ਹਾਂ। ਬਾਕੀ ਗੁਰੂ ਸਾਹਿਬ ਮਿਹਰ ਕਰਨਗੇ, ਛੇਵੇਂ ਪਾਤਸ਼ਾਹ ਜਿਨ੍ਹਾਂ ਨੇ ਸੇਵਾ ਲਾਈ ਆਪੇ ਪਾਰਟੀ ਨੂੰ ਮਜ਼ਬੂਤ ਕਰਨਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਿਨਾਂ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਸੋ ਉਹਨਾਂ ਨੇ ਮਿਹਰ ਕਰਨੀ ਆ।
ਹੂੰ ਅੱਛਾ ਅਯਾਲੀ ਸਾਹਿਬ, ਉਧਰਲੇ ਪਾਸਿਓਂ ਇਹ ਦਾਅਵਾ ਕੀਤਾ ਗਿਆ ਕਿ ਉਹਨਾਂ ਨੇ ਸਤਾਈ ਤੋਂ ਤੀਹ ਲੱਖ ਦੀ ਭਰਤੀ ਕੀਤੀ, ਇਧਰੋਂ ਤੁਹਾਡੇ ਵੱਲੋਂ ਹਾਲੇ ਜਿਹੜੇ ਫਾਰਮ ਹੈ ਤੁਸੀਂ ਕਹਿ ਰਹੇ ਹੋ ਕਿ ਚੌਵੀ ਪੱਚੀ ਛੱਬੀ ਲੱਖ ਫਾਰਮ ਹੈ ਜਿਹੜਾ ਗਿਆ, ਕੀ ਇਸ ਗੱਲ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਟਕਰਾਅ ਹੋ ਸਕਦਾ ਦੋਨਾਂ ਦੋਨਾਂ ਦੇ ਵਿਚਾਲੇ ਕਿ ਦੇਖੋ ਸਾਡੀ ਭਰਤੀ ਇੰਨੀ ਹੈ ਜੀ, ਤੁਹਾਡੀ ਭਰਤੀ ਇੰਨੀ ਹੈ, ਕੋਈ ਇਸ ਤਰ੍ਹਾਂ ਦੀ ਕੋਈ ਗੱਲ?
ਹਾਂਜੀ, ਨਹੀਂ ਜੀ, ਟਕਰਾਅ ਵਾਲੀ ਕਿਹੜੀ ਗੱਲ? ਨਹੀਂ ਨਹੀਂ ਨਹੀਂ, ਇਹੋ ਜਿਹਾ ਕੋਈ
ਕਿਉਂਕਿ ਹਾਲੇ ਤੱਕ ਕਨਫਲਿਕਟ ਖਤਮ ਨਹੀਂ ਹੋਇਆ ਅਯਾਲੀ ਸਾਹਿਬ।
ਨਹੀਂ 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 ਇਹੋ ਜਿਹਾ ਕੋਈ ਮਸਲਾ ਨਹੀਂ। ਹੁਣ ਆਨਲਾਈਨ ਵੀ ਸਾਡੀ ਸ਼ੁਰੂ ਹੋ ਰਹੀ ਆ। ਅਸੀਂ ਤਾਂ ਜਿਹੜੇ ਕੋਈ ਨਾਰਾਜ਼ ਸੀ ਪੰਥ ਤੋਂ, ਅਕਾਲੀ ਦਲ ਤੋਂ, ਸਾਰਿਆਂ ਨੂੰ ਸਾਰੇ ਜੁੜ ਰਹੇ ਨੇ ਨਾਲ। ਸੋ ਮੈਂ ਤਾਂ ਕਹਿੰਦਾ ਵੀ ਚਲੋ ਬਾਕੀ ਸੰਗਤ ਫੈਸਲਾ ਕਰੂਗੀ ਕਿੰਨੀ ਜਿਹੜੀ ਭਰਤੀ ਹੁੰਦੀ ਆ ਤੇ ਸੰਗਤ ਦੀਆਂ ਭਾਵਨਾਵਾਂ ਨੇ। ਇਹ ਤਾਂ ਮੈਂ ਚਾਹੁੰਦਾ ਵੀ ਜਿਹੜੀ ਲੀਡਰਸ਼ਿਪ ਨੂੰ ਇਸ ਗੱਲ ਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ ਕਿ ਅਸੀਂ ਆਪਣੇ ਹਿੱਤ ਆ ਕੇ ਅਸੀਂ ਪਾਰਟੀ ਦੀ ਚੜ੍ਹਦੀ ਕਲਾ ਲਈ, ਪਾਰਟੀ ਮਜ਼ਬੂਤੀ ਲਈ ਜਿੰਨਾ ਵੀ ਹੋ ਸਕਦਾ ਕੰਮ ਕਰੀਏ ਨਾ, ਫਿਰ ਇਹ ਬਹੁਤ ਵੱਡਾ ਫਾਇਦਾ ਹੋ ਸਕਦਾ।
ਤੁਹਾਡੀ ਇਸ ਲੀਡਰਸ਼ਿਪ ਦੇ ਵਿੱਚ ਵੀ ਵੱਡੇ ਨਾਮ ਨੇ, ਤੁਹਾਡਾ ਨਾਮ ਹੈ, ਵਡਾਲਾ ਸਾਹਿਬ ਨੇ, ਹੋਰ ਤਮਾਮ ਲੀਡਰ ਸਾਹਿਬਾਨ, ਝੁੰਦਾ ਸਾਹਿਬ ਨੇ, ਕੀ ਤੁਸੀਂ ਵੀ ਇਹ ਸੋਚਦੇ ਹੋ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਿਆਗ ਦੀ ਭਾਵਨਾ ਰੱਖਦੇ ਹਾਂ? ਕਿਉਂਕਿ ਸਵਾਲ ਇਹ ਵੀ ਉੱਠਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਜਿਹੜੇ ਲੀਡਰ ਨੇ ਇਹਨਾਂ ਦੇ ਵਿੱਚੋਂ ਹੀ ਕੋਈ ਪ੍ਰਧਾਨ ਚੁਣ ਲਿਆ ਜਾਏਗਾ, ਇਹਨਾਂ ਦੇ ਵਿੱਚੋਂ ਹੀ ਕੋਈ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ ਜਾਏਗਾ, ਇਹ ਸੀਟਾਂ ਵੀ ਲੜੀਆਂ ਜਾਣਗੀਆਂ, ਵੀ ਉਹਦੇ ਵਾਸਤੇ ਇਹ ਸਾਰੀ ਚਾਰਾਜੋਈ।
ਦੇਖੋ ਹਜੇ ਸਮਾਂ ਦੱਸੂ, ਲੇਕਿਨ ਸਾਡੇ 'ਚ ਸੌ ਪਰਸੈਂਟ ਤਿਆਗ ਦੀ ਭਾਵਨਾ ਵਾ, ਪੰਜਾਂ 'ਚ ਵੀ ਹੈਗੀ। ਮੈਂ ਤਾਂ ਸੌ ਪਰਸੈਂਟ ਆਪਦੇ ਵੱਲੋਂ ਕਿਸੇ ਚੀਜ਼ ਦੀ ਲਾਲਸਾ ਨਹੀਂ, ਸਿਰਫ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਲੀਹਾਂ 'ਤੇ ਲੈ ਕੇ ਆਈਏ, ਬਸ ਇਹੀ ਹੈ ਸਾਡਾ ਤਾਂ ਏਜੰਡਾ ਵਾ।
ਹੂੰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਚੋਣਾਂ ਦੀ ਕੋਈ ਇਸ ਤਰ੍ਹਾਂ ਦਾ ਸੰਵਿਧਾਨ ਵੀ ਬਣਾ ਰਹੇ ਹੋ, ਕਿਸੇ ਤਰ੍ਹਾਂ ਦਾ ਕੋਈ ਸੰਵਿਧਾਨ ਲਿਖਿਆ ਜਾ ਰਿਹਾ ਪੰਜ ਮੈਂਬਰੀ ਕਮੇਟੀ ਵੱਲੋਂ,
ਸੰਵਿਧਾਨ ਤਾਂ ਹੈਗਾ ਹੀ ਆ ਹਜੇ ਅਕਾਲੀ ਦਲ ਕੋਲ ਸੰਵਿਧਾਨ ਹੈ ਤਾਂ ਹੈਗਾ, ਉਹ ਸੰਵਿਧਾਨ ਉਹੀ ਹੈ ਜਿਹੜਾ ਹੈਗਾ।
ਉਸੇ ਸੰਵਿਧਾਨ ਤੇ ਹੀ ਅਕਾਲੀ ਦਲ ਚੱਲੇਗਾ ਬਰਾਬਰ, ਫਿਰ ਤਾਂ ਪੈਰਲਲ ਹੋ ਗਿਆ ਕੰਮ।
ਬਿਲਕੁਲ ਬਿਲਕੁਲ ਬਿਲ ਨਹੀਂ ਨਹੀਂ ਬਰਾਬਰ ਨੇ ਯਾਰ, ਉਸੇ ਤੇ ਹੀ ਚੱਲ ਰਹੇ ਹੋ। ਨਹੀਂ ਪੈਰਲਲ ਕੀ ਆ, ਹਜੇ ਤਾਂ ਇੱਕੋ ਹੀ ਪਾਰਟੀ ਆ, ਉਹਦੇ ਲਈ ਕੰਮ ਕਰ ਰਹੇ ਆ।
ਹੂੰ
ਬਾਕੀ ਸਮਾਂ ਦੱਸੂਗਾ, ਪੰਥ ਨੇ ਫੈਸਲੇ ਕਰਨੇ ਆ, ਲੋਕਾਂ ਨੇ ਫੈਸਲੇ ਕਰਨੇ ਆ। ਜਦੋਂ ਵੀ ਕੋਈ ਚੋਣਾਂ ਆਉਂਦੀਆਂ ਉਹਦੇ ਵਿੱਚ ਜਿਹਦੇ ਨਾਲ ਲੋਕ ਨੇ ਉਹੀ ਅਕਾਲੀ ਦਲ ਆ।
ਹੂੰ
ਬਾਕੀ ਸਮੇਂ ਤੇ ਸਾਰਾ ਕੁਝ ਹੋ ਜਾਊਗਾ।
ਪਰ ਉਸ ਪਾਸਿਓਂ ਮੈਂ ਇਹ ਲਾਸਟ ਵਾਲੀ ਲਾਸਟ ਸਵਾਲਾਂ ਦੇ ਵਿੱਚ ਆ ਕਿ ਜਦੋਂ ਅਸੀਂ, ਮੈਂ ਇਸ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਇਸ ਕਰਕੇ ਬਾਰ-ਬਾਰ ਸਵਾਲ ਕਰ ਰਿਹਾ ਕਿ ਜਦੋਂ ਅਸੀਂ ਉਹਨਾਂ ਦੇ ਲੀਡਰਾਂ ਦੇ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਨੇ ਕਿ ਕਿਹੜੀ ਪੰਜ ਮੈਂਬਰੀ ਕਮੇਟੀ, ਕਿਹੜੀ ਪੰਜ ਮੈਂਬਰੀ ਕਮੇਟੀ ਦੀ ਗੱਲ ਕਰਦੇ ਹੋ, ਕੌਣ ਨੇ Manpreet Singh Ayali, ਕੌਣ ਨੇ ਇਕਬਾਲ ਸਿੰਘ ਝੂੰਦਾ? ਉਹ ਕਹਿੰਦੇ ਕਿ ਮੈਂ ਸੱਤ ਮੈਂਬਰੀ ਕਮੇਟੀ ਬਣੀ ਸੀ, ਪੰਜ ਮੈਂਬਰੀ ਤੇ ਕਦੇ ਬਣੀ ਨਹੀਂ, ਉਹ ਤਾਂ ਮੰਨਣ ਨੂੰ ਤਿਆਰ ਨਹੀਂ। ਤੁਸੀਂ ਕਹਿ ਰਹੇ ਹੋ ਕਿ ਉਸੇ ਸੰਵਿਧਾਨ ਤੇ ਉਸੇ ਤੇ ਸਾਰਾ ਕੁਝ।
ਚਲੋ ਯਾਰ, ਚਲੋ ਉਹਨਾਂ ਦੀ ਮਰਜ਼ੀ ਹੈ ਜੀ, ਨਹੀਂ ਮੰਨਣਗੇ ਜੇ akal takht sahib ਨੂੰ ਨਹੀਂ ਮੰਨਦੇ ਜਾਂ ਉਹਨੂੰ ਕੀ ਕਹਿ ਸਕਦੇ ਹਾਂ ਅਸੀਂ। ਹਾਂ, ਸਾਹਮਣੇ ਹੀ ਨਤੀਜੇ ਜਿਹੜੇ ਹੈਗੇ ਨੇ ਗਾਂਹ ਵੀ। ਜੇ ਜੇ ਤਾਂ ਅਸੀਂ ਲੋਕਾਂ ਦੇ ਸਹਿਯੋਗ ਲੈਣਾ ਹਨਾ, ਫਿਰ ਤਾਂ ਸਾਰਾ ਕੁਛ ਹੀ ਮੰਨਣਾ ਪੈਣਾ, ਤੇ ਨਹੀਂ ਮੰਨਦੇ ਅੱਖਾਂ ਮੀਚ ਕੇ ਤਾਂ ਫਿਰ ਗੁਜ਼ਾਰਾ ਹੋਣਾ ਨਹੀਂ, ਗਾਂਹ ਸਾਹਮਣੇ ਆ ਜਾਣਾ ਸਾਰਾ ਕੁਛ।
ਅਯਾਲੀ ਸਾਹਿਬ, ਬਹੁਤ ਸਾਰੇ ਮਸਲਿਆਂ ਤੇ ਉਡੀਕ ਕੀਤੀ ਜਾਂਦੀ ਹੁੰਦੀ ਹੈ, ਜਿਹੜੇ ਤੁਸੀਂ akal takht sahib ਵੱਲੋਂ ਚੁਣੀ ਹੋਈ ਕਮੇਟੀ ਹੈ। ਹੁਣ ਪਿੱਛੇ ਜੇ ਇਹ ਕਾਫੀ ਕੁਝ ਵਾਪਰਿਆ, ਕੁਝ ਜਸੂਸਾਂ ਦੇ ਨਾਮ ਤੇ ਕੁਝ ਵਿਅਕਤੀ ਕਿ ਜਿਹੜੇ ਨੌਜਵਾਨਾਂ ਨੂੰ ਫੜਿਆ ਗਿਆ। ਇੱਕ ਨੌਜਵਾਨ ਹਰਿਆਣੇ ਦਾ ਸੀ ਜਿਹੜਾ ਕਰਤਾਰਪੁਰ ਸਾਹਿਬ ਜਾਂਦਾ, ਉਸ ਤੋਂ ਬਾਅਦ ਇੱਥੇ ਆ ਕੇ ਉਹਦੇ ਤੇ ਇਲਜ਼ਾਮ ਲੱਗ ਜਾਂਦੇ ਆ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਇਹ ਦੇਸ਼ ਦੀ ਸਿਕਿਉਰਿਟੀ ਨਾਲ ਜੁੜਿਆ ਹੋਇਆ ਮਾਮਲਾ ਹੈ, ਪਰ ਇੱਥੇ ਚੀਜ਼ਾਂ ਇਹ ਵੀ ਸੋਸ਼ਲ ਮੀਡੀਆ ਤੇ ਕਿਤੇ ਨਾ ਕਿਤੇ ਕਹੀਆਂ ਜਾ ਰਹੀਆਂ ਨੇ ਕਿ ਰੋਕਿਆ ਜਾ ਰਿਹਾ ਕਿ ਕਰਤਾਰਪੁਰ ਸਾਹਿਬ ਦੇ ਨਾਮ ਤੇ, ਕੋਰੀਡੋਰ ਦੇ ਨਾਮ ਤੇ ਸਿਆਸਤ ਹੋ ਰਹੀ ਹੈ ਤਾਂ ਕਿ ਸਿੱਖਾਂ ਨੂੰ ਰੋਕਿਆ ਜਾ ਸਕੇ ਘੱਟੋ ਘੱਟ, ਕਿਉਂਕਿ ਰੋਜ਼ ਜਥੇ ਜਾਂਦੇ ਆ, ਰੋਜ਼ ਵਾਪਸ ਆਉਂਦੇ ਆ, ਤਾਂ ਇਸ ਨੂੰ ਨੈਸ਼ਨਲ ਸਿਕਿਉਰਿਟੀ ਦੇ ਨਾਲ ਜੋੜਿਆ ਜਾ ਰਿਹਾ। ਤੁਹਾਡਾ, ਤੁਹਾਡੀ ਕਮੇਟੀ ਦਾ, ਤੁਹਾਡਾ ਇਸ ਤੇ ਕੀ ਸਟੈਂਡ ਹੈ?
ਦੇਖੋ, ਅਸੀਂ ਤਾਂ ਕਹਿੰਦੇ ਵੀ ਕਿਸੇ ਨਾਲ ਨਜਾਇਜ਼ ਨਹੀਂ ਹੋਣੀ ਚਾਹੀਦੀ। ਜੇ ਕੋਈ ਜਿੱਥੇ ਦੇਸ਼ ਦੀ ਸਿਕਿਉਰਿਟੀ ਦਾ ਮਸਲਾ ਹੈਗਾ, ਜੇ ਕੋਈ ਇਹੋ ਜਿਹੀ ਇਨਫੋਰਮੇਸ਼ਨ ਲੀਕ ਕਰਦਾ ਵਾ, ਕੋਈ ਦੇਸ਼ ਵਿਰੋਧੀ ਹਰਕਤ ਕਰਦਾ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਤੇ ਲੇਕਿਨ ਇਸ ਆੜ ਦੇ ਵਿੱਚ ਇਹ ਨਹੀਂ ਕਿ ਅਸੀਂ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਹੈਗੀਆਂ ਨੇ ਤੇ ਉਹਨਾਂ 'ਤੇ ਅਸੀਂ ਕੋਈ ਰੋਕ ਲਾਈਏ ਨਾ, ਉਹ ਜਾਣਾ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ। ਕੋਈ ਇੱਕ ਤਾਂ ਗਲਤੀ ਕਰਦਾ, ਇਹਦਾ ਮਤਲਬ ਸਾਰੀ ਕੌਮ ਖਮਿਆਜਾ ਭੁਗਤੇ ਉਸ ਚੀਜ਼ ਦਾ। ਸੋ ਇਸ ਲਈ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਬਿਲਕੁਲ। ਆਖਰੀ ਸਵਾਲ ਹੈ ਕਿ ਇੱਕ ਡਿਫੈਂਸ ਦੇ ਵੱਲੋਂ ਇਹ ਜਾਰੀ ਕੀਤਾ ਗਿਆ ਬਿਆਨ ਕਿ ਜਿਹੜੇ ਡਰੋਨ ਹਮਲੇ ਹੋਏ ਉਸ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਮੁੱਖ ਨਿਸ਼ਾਨਾ ਸੀ, ਇਹ ਡਿਫੈਂਸ ਦੇ ਵੱਲੋਂ, ਆਰਮੀ ਦੇ ਵੱਲੋਂ ਇਹ ਕਿਹਾ ਗਿਆ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਨੂੰ ਡਿਨਾਈ ਕੀਤਾ ਕਿ ਪੋਲੀਟੀਕਲ ਜਿਹੜਾ ਬੇਸਡ ਏਜੰਡਾ ਹੈ, ਜਿਹੜਾ ਇੱਕ ਸਿੱਖਾਂ ਦੇ ਖਿਲਾਫ, ਸਿੱਖਾਂ ਦੇ ਉਸ ਧਾਰਮਿਕ ਜਿਹੜਾ ਸਥਾਨ ਦੇ ਖਿਲਾਫ ਚਲਾਇਆ ਜਾ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਹੁਣ ਇਹਦੇ ਬਾਰੇ ਤਾਂ ਕੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਸਾਡੇ ਲਈ ਤਾਂ ਪਵਿੱਤਰ ਸਥਾਨ ਆ। ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦੀ ਗੱਲ ਸੋਚ ਵੀ ਸਕਦਾ ਵਾ, ਚਾਹੇ ਕੋਈ ਦੂਸਰਾ ਦੇਸ਼ ਆ, ਚਾਹੇ ਕੋਈ ਦੂਸਰਾ ਧਰਮ ਨਾਲ ਸੰਬੰਧਿਤ ਰੱਖ ਰੱਖਦਾ ਸੰਬੰਧ ਰੱਖਦਾ ਵਾ, ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਧਾਰਮਿਕ ਸਥਾਨ 'ਤੇ ਕੋਈ ਹਮਲਾ ਕਰਨ ਬਾਰੇ ਸੋਚ ਸਕਦਾ ਵਾ। ਤੇ ਮੈਂ ਨਹੀਂ ਸਮਝਦਾ ਵੀ ਇਹ ਕਈ ਵਾਰ ਇਹ ਸਿਰਫ ਤੇ ਸਿਰਫ ਲੋਕਾਂ ਨੂੰ ਵੰਡਣ ਲਈ ਕਈਆਂ ਚਾਲਾਂ ਪੋਲੀਟੀਕਲ ਹੋ ਸਕਦੀਆਂ ਨੇ, ਹੋ ਸਕਦੀਆਂ ਨੇ, ਲੇਕਿਨ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਸੋਚ ਸਕਦਾ ਕੋਈ।
ਪੋਲੀਟੀਕਲ ਪੋਲੀਟੀਕਲ ਤੌਰ ਤੇ ਠੀਕ ਹੈ, ਬਹੁਤ ਧੰਨਵਾਦ।
ਹਾਂਜੀ।
ਤਾਂ ਇਹ ਸਨ Manpreet Singh Ayali, ਜਿਹੜੇ ਸਿੱਧੇ ਤੌਰ ਤੇ ਕਹਿੰਦੇ ਆ ਕਿ ਭਰਤੀ ਜਿਸ ਤਰ੍ਹਾਂ ਦੇ ਨਾਲ ਸਾਡੇ ਫਾਰਮ ਗਏ ਸੀ, ਛੱਬੀ ਲੱਖ ਫਾਰਮ ਦਾ ਉਹਨਾਂ ਨੇ ਜ਼ਿਕਰ ਕੀਤਾ, ਉਸ ਦੇ ਵਿੱਚੋਂ ਵਿੱਚੋਂ ਜਿਹੜੇ ਭਰੇ ਹੋਏ ਫਾਰਮ ਨੇ ਵਾਪਸ ਆਉਣੇ ਸ਼ੁਰੂ ਹੋ ਗਏ ਆ। ਹੁਣ ਉਹ ਕਹਿੰਦੇ ਕਿ ਇਸ ਤੋਂ ਅੱਗੇ ਅਸੀਂ ਡੈਲੀਗੇਟ ਵੀ ਚੁਣਾਂਗੇ, ਡੈਲੀਗੇਟ ਚੁਣ ਕੇ ਇਸ ਦੀ ਅਗਲੀ ਪ੍ਰਕਿਰਿਆ ਜਿਹੜੀ ਆ ਉਹ ਚਲਾਵਾਂਗੇ, ਪਰ ਅਸੀਂ ਰਹਾਂਗੇ ਉਸੇ shiromani akali dal ਦੇ ਉਸੇ ਸੰਵਿਧਾਨ ਤੇ, ਉਹਨਾਂ ਹੀ ਲੀਹਾਂ ਤੇ ਜਿਸ ਤਰੀਕੇ ਦੇ ਨਾਲ ਸੰਵਿਧਾਨ ਲਿਖਿਆ ਗਿਆ ਸੀ। ਪਰ ਉਹ ਕਹਿੰਦੇ ਕਿ ਸਾਡੇ ਅੰਦਰ ਤਿਆਗ ਦੀ ਭਾਵਨਾ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੇ ਲਈ ਔਰ ਪੰਥ ਦੇ ਲਈ ਕੋਈ ਵੀ ਅਹੁਦਾ ਤਿਆਗਣ ਦੇ ਲਈ ਤਿਆਰ ਹਾਂ। ਆਪਣੇ ਸਹਿਯੋਗੀ ਮੁਹੰਮਦ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਚੰਡੀਗੜ੍ਹ।